ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਯੋਗ ਅਗਵਾਈ ਹੇਠ ਲਹਿਰਾ ਹਲਕੇ ਦੇ ਵਸਨੀਕਾਂ ਨੂੰ ਲਗਾਤਾਰ ਹੀ ਵੱਡੀਆਂ ਸਹੂਲਤਾਂ ਪ੍ਰਦਾਨ ਕਰਨ ਵੱਲ ਇੱਕ ਹੋਰ ਵੱਡਾ ਕਦਮ ਚੁੱਕਦੇ ਹੋਏ ਪੰਜਾਬ ਦੇ ਕੈਬਨਿਟ ਮੰਤਰੀ ਬਰਿੰਦਰ ਕੁਮਾਰ ਗੋਇਲ ਨੇ ਲਹਿਰਾ ਬੱਸ ਸਟੈਂਡ ਤੋਂ ਦੋ ਨਵੇਂ ਰੂਟਾਂ ਤੇ ਬੱਸ ਨੂੰ ਹਰੀ ਝੰਡੀ ਦਿਖਾ ਕੇ ਰਵਾਨਾ ਕੀਤਾ। ਮੰਤਰੀ ਗੋਇਲ ਨੇ ਕਿਹਾ ਕਿ ਲਹਿਰਾ ਤੋਂ ਹੁਸ਼ਿਆਰਪੁਰ ਜਾਣ ਵਾਲੇ ਵਪਾਰੀਆਂ ਨੂੰ ਅਕਸਰ ਆਪਣੀ ਯਾਤਰਾ ਦੇ ਦੌਰਾਨ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ, ਕਿਉਂਕਿ ਇੱਥੇ ਕੋਈ ਸਿੱਧੀ ਬੱਸ ਸੇਵਾ ਨਹੀਂ ਹੈ। ਇਸ ਤੋਂ ਬੱਸ ਯਾਤਰੀ ਜਿਹੜੇ ਨੇ ਬਹੁਤ ਰਾਹਤ ਮਿਲੇਗੀ। 422 ਕਿਲੋਮੀਟਰ ਦੀ ਦੂਰੀ ਇਹ ਬੱਸ ਤੈਅ ਕਰੇਗੀ।
ਬੱਸ ਰੂਟ ਚਲਾਉਣ ਦੀ ਮੰਗ ਸੀ ਲਹਿਰੇ ਦੇ ਲੋਕਾਂ ਦੀ ਤੇ ਆਸ-ਪਾਸ ਦੇ ਸਾਰੇ ਇਲਾਕੇ ਦੀ। ਸੋ ਮੈਂ ਧੰਨਵਾਦ ਕਰਦਾ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ, ਸਾਡੇ ਟਰਾਂਸਪੋਰਟ ਮੰਤਰੀ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਤੇ ਚੇਅਰਮੈਨ PRTC Ranjot Singh Hadana ਜੀ, ਜਿਨ੍ਹਾਂ ਨੇ ਇਲਾਕੇ ਦੀ ਮੰਗ ਮੇਰੀ ਬੇਨਤੀ ਦੇ ਉੱਤੇ ਪ੍ਰਵਾਨ ਕੀਤੀ ਹੈ। ਹੁਣ ਲਹਿਰੇ ਤੋਂ ਡੇਲੀ ਇਹ ਬੱਸ ਹੈ ਜਿਹੜੀ ਲਹਿਰਾ ਟੂ ਹੁਸ਼ਿਆਰਪੁਰ ਹੈ, ਇਹ 6:45 ਤੇ ਲਹਿਰੇ ਤੋਂ ਚੱਲੇਗੀ ਤੇ 7:35 ਤੇ ਸੁਨਾਮ ਪਹੁੰਚਣਾ ਇਹਨੇ, 9:12 ਤੇ ਇਸ ਨੇ ਸੰਗਰੂਰ ਪਹੁੰਚਣਾ ਤੇ 12:03 ਤੇ ਲੁਧਿਆਣੇ ਪਹੁੰਚਣਾ ਤੇ ਉਸ ਤੋਂ ਬਾਅਦ ਹੁਸ਼ਿਆਰਪੁਰ ਪਹੁੰਚ ਕੇ ਉੱਥੋਂ 2:37 ਤੇ ਇਹ ਵਾਪਸ ਚੱਲੇਗੀ ਤੇ ਇਹ 7:35 ਤੇ ਸੁਨਾਮ ਤੇ ਉਸ ਤੋਂ ਬਾਅਦ ਕਰੀਬ 8 ਵਜੇ ਇਹ ਰਾਤ ਨੂੰ ਬੱਸ ਲਹਿਰੇ ਪਹੁੰਚੂਗੀ ਤੇ ਇਹਦਾ ਜਿਹੜਾ ਸਟਾਪੇਜ ਹੈ ਉਹ ਰਾਤ ਦਾ ਉਹ ਲਹਿਰੇ ਹੈ ਤੇ ਡੇਲੀ 422 ਕਿਲੋਮੀਟਰ ਦਾ ਸਫ਼ਰ ਹੈ ਜਿਹੜਾ ਇਹ ਤੈਅ ਕਰੇਗੀ। ਸੋ ਇਸ ਦੇ ਨਾਲ ਜਿਹੜੇ ਵਪਾਰੀ ਲੋਕ ਸੀ ਉਹ ਕਈ ਵਾਰੀ ਉੱਧਰੋਂ ਆਉਣ ਦੀ ਦਿੱਕਤ ਹੁੰਦੀ ਸੀ ਤੇ ਇੱਥੋਂ ਕਹਿੰਦੇ ਸੀ ਸਮੇਂ ਨਾਲ ਪਹੁੰਚ ਨਹੀਂ ਸਕਦੇ, ਤਾਂ ਉਹਨਾਂ ਦੀ ਬੜੀ ਪਰੇਸ਼ਾਨੀ ਸੀ। ਸੋ ਇਹਦੇ ਬੱਸ ਦੇ ਚੱਲਣ ਨਾਲ ਇਹਨਾਂ ਦੀਆਂ ਦਿੱਕਤਾਂ ਜਿਹੜੀਆਂ ਦੂਰ ਹੋਣਗੀਆਂ। ਤੇ ਦੂਜੀ ਬੱਸ ਹੈ ਜਿਹੜੀ ਮੂਨਕ ਤੋਂ ਖਨੌਰੀ, ਖਨੌਰੀ ਟੂ ਮੂਨਕ, ਇਹ ਵੀ ਵੱਡੀ ਮੰਗ ਸੀ ਕਿਉਂਕਿ ਬੱਚੇ ਸੀ ਜਿਹੜੇ ਉਹ ਪੜ੍ਹਾਈ ਦੇ ਟਾਈਮ ਦੇ ਸਮੇਂ ਉਹ ਪਹੁੰਚ ਨਹੀਂ ਸਕਦੇ ਸੀ। ਸੋ ਇਹ ਸਾਰੇ ਪਿੰਡਾਂ ਦੀ ਡਿਮਾਂਡ ਸੀ। ਸੋ ਇਹ ਬੱਸ ਹੈ ਜਿਹੜੀ ਖਨੌਰੀ ਤੋਂ ਸਵੇਰੇ 7:45 ਤੇ ਚੱਲੂਗੀ, ਵਾਇਆ ਬਨਾਰਸੀ, ਬੌਪੁਰ, ਚਾਂਦੂ, ਥੇੜੀ, ਮੰਡਵੀ ਹੁੰਦਿਆਂ ਹੋਇਆ ਇਹ ਮੂਨਕ ਪਹੁੰਚੇਗੀ 9 ਵਜੇ। ਫਿਰ ਮੂਨਕ ਤੋਂ ਇਹ ਵਾਪਸ ਹੈ ਜਿਹੜੀ ਇਹ ਖਨੌਰੀ ਨੂੰ ਚੱਲੇਗੀ। ਸੋ ਇਹਨਾਂ ਪਿੰਡਾਂ ਦੇ ਵਿੱਚ ਬੱਸਾਂ ਦੇ ਰੂਟ ਦੀ ਬਹੁਤ ਵੱਡੀ ਕਮੀ ਸੀ। ਜਾਂ ਦੂਜੇ ਸ਼ਬਦਾਂ 'ਚ ਮੈਂ ਇਹ ਕਹਿ ਲਾਂ ਕਿ ਇੱਥੇ ਸਾਡੀ ਸਰਕਾਰ ਬਣਨ ਤੋਂ ਪਹਿਲਾਂ ਇੱਥੇ ਬੱਸ ਸਰਵਿਸ ਹੈ ਹੀ ਨਹੀਂ ਸੀ। ਮੈਨੂੰ ਪਤਾ ਹੈ ਜਦੋਂ 2022 ਦੀਆਂ ਚੋਣਾਂ ਹੋਈਆਂ ਸੀ, ਮੈਂ ਉੱਥੇ ਵੋਟਾਂ ਮੰਗਣ ਲਈ ਗਿਆ ਸੀ ਤਾਂ ਸਾਡੇ ਪਿੰਡ ਨੇ ਹਰੀਗੜ੍ਹ ਗੇਲਾ, ਮਹਾ ਸਿੰਘ ਵਾਲਾ, ਭੂਲਣ, ਮੰਡਵੀ, ਇਹ ਸਾਰੇ ਜਿਹੜੇ ਪਿੰਡ ਸੀ, ਤਾਂ ਮੈਨੂੰ ਉਸ ਸਮੇਂ ਹਰੀਗੜ੍ਹ ਗੇਲੇ ਪਿੰਡ ਦੇ ਵਿੱਚ ਲੋਕਾਂ ਕਿਹਾ ਸੀ ਕਿ ਸਾਡੇ ਪਿੰਡਾਂ ਦੇ ਵਿੱਚ ਬੱਸ ਨਹੀਂ ਚੱਲਦੀ ਤੇ ਸਾਡੇ ਜਵਾਕਾਂ ਨੂੰ ਰਿਸ਼ਤੇ ਨਹੀਂ ਹੁੰਦੇ।
ਮਤਲਬ ਐਡੀ ਵੱਡੀ ਉਹਨਾਂ ਦੀ ਪ੍ਰੋਬਲਮ ਸੀ। ਮੈਂ ਉਸ ਸਮੇਂ ਹੱਸ ਕੇ ਕਿਹਾ ਸੀ, ਮੈਂ ਕਿਹਾ ਵੀ ਰਿਸ਼ਤਿਆਂ ਦਾ ਤਾਂ ਮੈਨੂੰ ਪਤਾ ਨਹੀਂ, ਬੱਸ ਅਸੀਂ ਤੁਹਾਡੇ ਚਲਾ ਦੇ।
ਮੰਤਰੀ ਸਾਹਿਬ, ਬੱਸ ਚੱਲਣ ਨਾਲ
ਸੋ ਜਿੱਦੇ ਸਾਡੀ ਸਰਕਾਰ ਬਣੀ ਤਾਂ ਮੈਂ ਤੁਹਾਨੂੰ ਹੈਰਾਨੀ ਦੀ ਗੱਲ ਜਿਹੜੀ ਦੱਸਣ ਲੱਗਿਆ, ਤਾਂ ਸਰਕਾਰ ਸਾਡੀ ਬਣ ਗਈ। ਮੈਂ ਮੰਤਰੀ ਜੀ ਲਵੇ ਗਿਆ ਕਿ ਉੱਥੇ ਸਾਡੇ 14 ਪਿੰਡਾਂ 'ਚ ਬੱਸ ਹੀ ਨਹੀਂ ਕੋਈ ਚੱਲਦੀ, ਤਾਂ ਮੰਤਰੀ ਜੀ ਮੰਨਣ ਨੂੰ ਤਿਆਰ ਨਾ ਹੋਏ। ਕਹਿੰਦੇ ਵੀ ਉੱਥੇ ਤਾਂ ਐਡੀਆਂ ਵੱਡੀਆਂ ਹਸਤੀਆਂ ਰਹਿ ਲਈਆਂ ਤੇ ਉਹਨਾਂ ਪਿੰਡਾਂ 'ਚ ਬੱਸ ਕਿਵੇਂ ਨਹੀਂ ਚੱਲਦੀ ਹੋਊ। ਮੈਂ ਕਿਹਾ ਜੀ ਪਤਾ ਕਰਾ ਲਓ ਤੁਸੀਂ। ਤੇ ਜਦੋਂ ਪਤਾ ਕਰਾਇਆ, ਵਾਸਤਵ 'ਚ ਉੱਥੇ ਬੱਸ ਨਹੀਂ ਚੱਲਦੀ ਸੀ। ਸੋ ਉਹਨਾਂ ਵੀ ਸਾਰੇ ਪਿੰਡਾਂ ਦੇ ਵਿੱਚ ਬੱਸਾਂ ਚੱਲੀਆਂ। ਅੱਜ ਮੈਨੂੰ ਇਹ ਦੱਸਦੇ ਖੁਸ਼ੀ ਹੈ ਕਿ ਹਲਕੇ ਲਹਿਰੇ ਦਾ ਕੋਈ ਪਿੰਡ